ਅੱਜ ਅਸੀਂ ਭੈਣੀ ਬਾਗੇ ਦੇ ਇੱਕ ਕਿਸਾਨ ਨੇ ਜੋ ਘੱਟੋ ਘੱਟ ਦਸ ਤਰੀਕ ਦੇ ਉਹਨੇ ਆਪਦੇ ਖੇਤ ਦੇ ਵਿੱਚੋਂ ਜੀਰੀ ਵੱਢ ਕੇ ਕਰਚੇ ਵੱਢੇ ਹੋਏ ਸੀ, ਉਹ ਲਗਾਤਾਰ ਅ, ਜਿਹੜੇ ਖੇਤੀਬਾੜੀ ਵਿਭਾਗ ਅਤੇ ਹੋਰ ਅਧਿਕਾਰੀਆਂ ਨੂੰ ਫੋਨ ਤੇ ਕਹਿ ਰਹੇ ਸੀਗੇ, ਅਸੀਂ ਜੀਰੀ ਵੱਢਣ ਤੋਂ ਬਾਅਦ ਅਸੀਂ ਆਪਦੇ ਕਈ ਕਿੱਲਿਆਂ ਦੇ ਵਿੱਚ ਜਿਹੜਾ ਝੋਨੇ ਦਾ ਜਿਹੜਾ ਕਰਚੇ ਆ ਉਹ ਵੱਢ ਦਿੱਤੇ ਆ, ਉਹਨੂੰ ਕੋਈ ਬੇਲਰ ਭੇਜੋ, ਉਹਨੂੰ ਅ, ਚੱਕਣ ਦਾ ਪ੍ਰਬੰਧ ਕਰੋ। ਅ, ਦਸ ਤਰੀਕ ਦੇ ਵੱਢੇ ਹੋਏ ਆ, ਦੇਖ ਲਓ ਅੱਜ ਅ, ਕੈ ਤਰੀਕ ਹੋ ਗਈ, ਮੇਰੇ ਖਿਆਲ 'ਚ ਬਾਈ ਤਰੀਕ ਹੋ ਗਈ। ਅ, ਇੰਨੇ ਦਿਨ ਉਡੀਕਣ ਤੋਂ ਬਾਅਦ ਜਦੋਂ ਕੋਈ ਅਧਿਕਾਰੀ ਜਾਂ ਕੋਈ ਮਹਿਕਮਾ ਉਹ ਗੱਠਾਂ ਬਣਾ ਕੇ ਚੱਕਣ ਵਾਸਤੇ ਨਾ ਆਇਆ ਤਾਂ ਫਿਰ ਮਜਬੂਰੀ ਹੈ ਕਿਸਾਨਾਂ ਨੇ ਮਾੜੀ ਮੋਟੀ ਕਿਤੇ ਖੂੰਜੇ 'ਚ ਅੱਗ ਲਾਈ, ਉਹ ਵੀ ਰੋਸ ਦਿਖਾਉਣ ਵਾਸਤੇ ਵੀ ਦੇਖੋ ਅਸੀਂ ਇੰਨੇ ਕੁ ਨੂੰ ਲਾਈ ਹੈ, ਇੱਕ ਖੂੰਜੇ ਤੇ ਲਾਈ ਹੈ, ਜੇ ਨਾ ਆਏ ਤਾਂ ਦੁਬਾਰਾ ਅਸੀਂ ਫਿਰ ਸਾਰਾ ਮਚਾਵਾਂਗੇ। ਤਾਂ ਉਹਦੀ ਪਤਾ ਨਹੀਂ ਕਿਵੇਂ ਲੋਕੇਸ਼ਨ ਜਾਂ ਕੀ ਇਹਨਾਂ ਦਾ ਕੋਈ ਸੈਟਲਾਈਟ, ਜਦੋਂ ਕਿਸਾਨਾਂ ਦੀਆਂ ਕਣਕਾਂ ਨੂੰ ਅੱਗ ਲੱਗਦੀ ਉਹ ਤਾਂ ਸੈਟਲਾਈਟ ਇਹਨਾਂ ਦਾ ਚੁੱਪ ਹੁੰਦਾ, ਜਦੋਂ ਬਾਰਿਸ਼ਾਂ ਪੈ ਕੇ ਫਸਲਾਂ ਡੁੱਬ ਜਾਂਦੀਆਂ ਉਦੋਂ ਚੁੱਪ ਹੁੰਦਾ, ਜਦੋਂ ਹੜ੍ਹਾਂ ਨਾਲ ਮਰ ਸਾਰੇ ਲੋਕ ਮਰ ਗਏ, ਘਰ ਰੁੜ ਗਏ, ਉਦੋਂ ਇਹਨਾਂ ਦੇ ਸੈਟਲਾਈਟ ਨੇ ਤਸਵੀਰ ਨਹੀਂ ਲਈ। ਇੱਕ ਖੂੰਜੇ ਦੇ ਵਿੱਚ ਥੋੜ੍ਹੀ ਜਿਹੀ ਅੱਗ ਲਾਈ ਰੋਸ ਕਰਨ ਵਾਸਤੇ ਤਾਂ ਉਹਦੀ ਫਟਾਫਟ ਇਹ ਜਿਹੜੇ ਸਿਵਲ ਦੇ ਅਧਿਕਾਰੀ ਆ ਜਾਂ ਜਿਨ੍ਹਾਂ ਕਰਮਚਾਰੀਆਂ ਦੀ ਡਿਊਟੀ ਆ ਉਹ ਪੁਲਿਸ ਦੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਇੱਥੇ ਆਏ। ਅ, ਜਦੋਂ ਇੱਥੇ ਆਏ ਤਾਂ ਉਹਨਾਂ ਦਾ ਅਸੀਂ ਜਿਹੜਾ ਪਿੰਡ ਵਾਸੀਆਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਦਾ ਘਿਰਾਓ ਕੀਤਾ। ਅਸੀਂ ਉਹਨਾਂ ਦੇ ਅਧਿਕਾਰੀਆਂ ਨੂੰ ਉਡੀਕ ਰਹੇ ਹਾਂ। ਅਸੀਂ ਉਹਨਾਂ ਜਦੋਂ ਅਧਿਕਾਰੀ ਆਉਣਗੇ ਉਹਨਾਂ ਨੂੰ ਕਹਾਂਗੇ ਵੀ ਖੇਤਾਂ ਦੇ ਵਿੱਚ ਪਰਾਲੀ ਹੈ, ਅਸੀਂ ਉਹ ਵੱਢਤੀ, ਉਹਨੂੰ ਚੱਕ ਲਓ ਜਾਂ ਚੁਕਾਉਣ ਦਾ ਪ੍ਰਬੰਧ ਕਰ ਦਿਓ, ਕਿਉਂਕਿ ਪੰਜ ਸੌ ਤੋਂ ਛੇ ਸੌ ਰੁਪਈਆ ਕਰਚੇ ਵੱਢਣ ਦਾ, ਪਰਾਲੀ ਦੇ ਕਰਚੇ ਵੱਢਣ ਦਾ ਲੈਂਦਾ ਅ, ਟਰੈਕਟਰ ਵਾਲਾ, ਉਹਦੀ ਅ, ਅ, ਜਿਹੜੀ ਲੋੜ ਹੈ ਤਾਂ ਅਸੀਂ ਉਹਨਾਂ ਦੇ ਸਕਦੇ ਹਾਂ, ਉਹ ਟਰੈਕਟਰ ਵਾਲੇ ਨੂੰ ਦਿੰਦੇ ਹਾਂ। ਉਦੋਂ ਬਾਅਦ ਜਿਹੜੀ ਪਰਾਲੀ ਦੀਆਂ ਗੱਠਾਂ ਬਣਾਉਣੀਆਂ, ਬੇਲਰ ਹੈ ਜਾਂ ਟਰੈਕਟਰ ਟਰਾਲੀਆਂ ਤੇ ਲੱਦ ਕੇ ਲਿਜਾਣੀ ਆ, ਉਹ ਇਹਨਾਂ ਦਾ ਕੰਮ ਹੈ। ਜੇ ਲਿਜਾਣਗੇ ਤਾਂ ਚੰਗੀ ਗੱਲ ਹੈ। ਅਸੀਂ ਅੱਗ ਲਾਉਣ ਦੇ ਹਾਮੀ ਨਹੀਂ ਹਾਂ। ਅਸੀਂ ਕਹਿੰਦੇ ਹਾਂ ਕੋਈ ਵੀ ਕਿਸਾਨ ਅੱਗ ਲਾਉਣ ਦਾ ਹਾਮੀ ਨਹੀਂ ਹੈ, ਪਰ ਜਦੋਂ ਅਗਲੀ ਫਸਲ ਬੀਜਣੀ ਹੈ, ਖੇਤ ਵਿਹਲਾ ਨਹੀਂ ਹੁੰਦਾ, ਸਰਕਾਰ ਆਪਦੇ ਫਰਜ਼ ਨਹੀਂ ਨਿਭਾਉਂਦੀ, ਫਿਰ ਅੱਗ ਲਾਉਣੀ ਮਜਬੂਰੀ ਬਣਦੀ ਹੈ। ਜੇ ਮਜਬੂਰੀ ਬਸ ਕਿਸਾਨਾਂ ਦੇ ਖਿਲਾਫ ਇਹ ਕੋਈ ਕਾਰਵਾਈ ਕਰਨਗੇ, ਪਰਚੇ ਦਰਜ ਕਰਨਗੇ ਜਾਂ ਅ, ਕੋਈ ਜੁਰਮਾਨੇ ਪਾਉਣਗੇ, ਉਹਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਟ ਕੇ ਵਿਰੋਧ ਕਰੂਗੀ। ਉਗਰਾਹਾਂ ਅ, ਕਿਸੇ ਵੀ ਕਿਸਾਨ ਨੂੰ ਨਾ ਗ੍ਰਿਫਤਾਰੀ ਹੋਣ ਦੇਊਗੀ, ਨਾ ਜਿਹੜਾ ਜੁਰਮਾਨੇ ਪਾਉਣ ਦੇਊਗੀ।
ਦੇਖੋ, ਜਿਹੜਾ ਅੱਜ ਦਾ ਹੈਗਾ, ਮੈਂ ਪਹਿਲਾਂ ਦੱਸਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਦੇ ਵੱਲੋਂ ਅਸੀਂ ਆਏ ਹਾਂ ਕਿ ਇੱਥੇ ਸਾਰੀਆਂ ਲਗਭਗ ਜਥੇਬੰਦੀਆਂ ਪਿੰਡ ਦੀਆਂ ਜਿੰਨੀਆਂ ਵੀ ਹੈਗੀਆਂ ਨੇਗੀਆਂ, ਉਹ ਸਾਰੀਆਂ ਆਈਆਂ ਨੇਗੀਆਂ, ਕਿਉਂਕਿ ਜਿਹੜੀ ਝੋਨੇ ਦੀ ਰਹਿੰਦ ਖੂੰਹਦ ਹੈ ਉਸ ਨੂੰ ਕਿਸਾਨ ਨੇ ਖੇਤ ਦੇ ਵਿੱਚ ਜਦੋਂ ਅੱਗ ਲਵਾਈ ਆ ਤਾਂ ਤਾਂ ਕਰਕੇ ਉਹ ਅੱਗ ਲਾਈ ਆ। ਸਾਡੇ ਪਿੰਡ ਦੇ ਵਿੱਚ ਜਿੰਨੇ ਬੇਲਰ ਨੇਗੇ, ਬੇਲਰ ਘੱਟ ਨੇਗੇ, ਉਹ ਪੂਰੇ ਨੂੰ ਚੱਕ ਨਹੀਂ ਰਹੇ ਹੈਗੇ। ਤੇ ਜੇ ਗੱਲ ਕਰ ਲਈਏ ਅੱਜ ਤੋਂ ਦਸ ਦਿਨ ਪਹਿਲਾਂ ਦਾ ਜਿਹੜਾ ਇਹਨਾਂ ਨੇ ਬੇਲਰ ਫੇਰ ਕੇ ਉਹ ਗੱਠਾਂ ਬਣਾਉਣ ਦੀ ਖਾਤਰ ਉਹਨਾਂ ਵੱਟਾਂ ਆਈਆਂ ਤਾਂ ਪਰਾਲੀ ਦੀਆਂ ਦਿੱਤੀਆਂ ਬਣਾ, ਦਸ ਦਿਨ ਹੋ ਗਏ ਉੱਥੇ ਇਕੱਠਾ ਬਣਾਉਣ ਨਹੀਂ ਹਾਲ ਤੱਕ ਗਏ ਹੈਗੇ। ਤੇ ਫਿਰ ਇਹ ਇੱਥੋਂ ਜਦੋਂ ਕੋਈ ਕਿਸਾਨ ਅੱਗ ਲਾਉਂਦਾ, ਉਹ ਤੇ ਕਹਿੰਦੇ ਨੇ ਵੀ ਅਸੀਂ ਪਰਚਾ ਦੇ ਦਿਆਂਗੇ। ਅਸੀਂ ਕਹਿੰਦੇ ਆ ਵੀ ਤੁਸੀਂ ਪਰਚੇ ਪਾ ਲਓ ਜਿੰਨੇ ਵੀ ਪਾਉਣੇ ਨੇ ਕਿਸਾਨਾਂ ਦੇ ਉੱਤੇ, ਅੱਗ ਲਾਉਣ ਤੋਂ ਇਹ ਕਿਤੇ ਨਹੀਂ ਰੁਕਣਗੇ। ਤਕੜੇ ਹੋ ਕੇ ਇਦੂ ਵੀ ਜ਼ਿਆਦੇ ਹੋਰ ਲੜਾਂਗੇ। ਇਦੂ ਪਹਿਲਾਂ ਤਾਂ ਅਸੀਂ ਚਾਰ ਵਜੇ ਕਹਿੰਦੇ ਸੀ ਵੀ ਅੱਗ ਲਾ ਦਿਓ, ਤਾਂ ਹੁਣ ਜੇ ਇਹਨਾਂ ਨੇ ਇਹੀ ਰਵੱਈਆ ਰੱਖਿਆ ਤਾਂ ਹੁਣ ਤੜਕੇ ਤੋਂ ਜਦੋਂ ਵੀ ਲੋਕ ਕਿਹਾ ਕਰਨਗੇ ਅੱਗ ਲਾਉਣੀ ਆ, ਤਾਂ ਅਸੀਂ ਵਿੱਚ ਖੜ ਕੇ, ਕੋਲੇ ਖੜ ਕੇ ਅਸੀਂ ਅੱਗ ਲਵਾਵਾਂਗੇ। ਅਸੀਂ ਪਰਾਲੀ ਨੂੰ ਮਚਾਏ ਬਿਨਾਂ ਇਹਦਾ ਕੋਈ ਨਾ ਤਾਂ ਹੱਲ ਹੈ। ਤੇ ਜੇ ਗੱਲ ਕਰ ਲਈਏ, ਆ ਖੋਖਰ ਦੇ ਕੋਲੇ ਇੱਕ ਫੈਕਟਰੀ ਚੱਲ ਰਹੀ ਹੈਗੀ, ਤਾਂ ਉਹਦੇ ਵਿੱਚੋਂ ਖੰਡ ਨਿਕਲਦੀ। ਇਹਨਾਂ ਨੂੰ ਸਰਕਾਰ ਨੂੰ ਪੁੱਛਣ ਵਾਲਾ ਹੋਵੇ, ਇਹ ਅਧਿਕਾਰੀਆਂ ਨੂੰ ਪੁੱਛਣ ਵਾਲਾ ਹੋਵੇ, ਤਾਂ ਉਹਦੇ ਵਿੱਚੋਂ ਵੀ ਉਹੀ ਪ੍ਰਦੂਸ਼ਣ ਨਿਕਲਦਾ, ਉਹੀ ਧੂੰਆਂ ਹੈ। ਉਹ ਜਿਹੜਾ ਖੋਖਰ ਵਾਲਾ ਇਹ ਪ੍ਰੋਜੈਕਟ ਲੱਗਿਆ ਵਾ, ਤਾਂ ਉਹ ਜੇ ਸਾਡੇ ਕਿਸਾਨ ਇੱਕ ਹਜ਼ਾਰ ਏਕੜ ਦੇ ਵਿੱਚ ਅੱਗ ਲਾਉਣ, ਆਥਣ ਤੱਕਰ ਦਾ ਧੂੰਆਂ ਬਣਦਾ ਉਹਨਾਂ, ਤੇ ਉਹ ਇੱਕ ਦਿਨ ਦੇ ਵਿੱਚ ਕੱਲੀ ਉਹ ਭੱਠੀ ਜੀ ਉਹ ਉਹਨਾਂ ਦੀ ਧੂੰਆਂ ਉਹਨਾਂ ਕੱਢ ਜਾਂਦੀ ਹੈ ਇੱਕ ਹਜ਼ਾਰ ਏਕੜ ਦਾ, ਉਹ ਇੱਕ ਦਿਨ ਚ ਕੱਢ ਦਿੰਦੀ ਹੈ। ਤਾਂ ਸਾਡੇ ਕਿਸਾਨ ਤਾਂ ਵੱਧ ਤੋਂ ਵੱਧ ਸੌ ਕਿੱਲੇ ਨੂੰ, ਵੀਹ ਕਿੱਲਿਆਂ ਨੂੰ, ਪੰਜਾਹ ਕਿੱਲੇ ਕਰ ਕਰਕੇ ਮਚਾਉਂਦੇ ਆ। ਤੇ ਬਾਕੀ ਸਾਡਾ ਜਿਹੜਾ ਰਿਹਾ ਗੱਲ ਧੂੰਏ ਦੀ, ਇਹ ਸਾਡਾ ਤਾਂ ਧੂੰਆਂ ਉੱਥੇ ਦਿੱਲੀ ਤੱਕ ਨਾ ਤਾਂ ਪ- ਪਹਿਲਾਂ ਪਹੁੰਚਿਆ ਕਿਤੇ, ਨਾ ਹੁਣ ਪਹੁੰਚਣਾ ਹੈ। ਤਾਂ ਇਹ ਸਰਕਾਰ ਨੇ ਇੱਕੋ ਇੱਕ ਨੀਤੀ ਬਣਾਈ ਹੈ ਵੀ ਕਿਸਾਨਾਂ ਨੂੰ ਖੱਜਲ ਖਵਾਰ ਕਰ ਦਿਓ, ਇਹਨਾਂ ਤੋਂ ਜ਼ਮੀਨਾਂ ਖੋਹ ਲਓ। ਜ਼ਮੀਨਾਂ ਖੋਹਣ ਦੇ ਢੰਗ ਨੇ। ਅਸੀਂ ਕਿਸੇ ਵੀ ਕੌਲ ਦੇ ਉੱਤੇ ਨਾ ਤਾਂ ਜ਼ਮੀਨ ਦੇਈਏ ਨਾ ਛੱਡੀਏ, ਤੇ ਪਰਾਲੀ ਨੂੰ ਅੱਗੇ ਐਵੇਂ ਜੇਕਰ ਅਸੀਂ ਲਵਾਵਾਂਗੇ।
ਇਹ ਭੈਣੀ ਬਾਗੇ ਦੇ ਵਿੱਚ ਸੀਗੇ ਜੀ। ਇੱਕ ਕਿਸਾਨ ਵੱਲੋਂ ਉਹਨੇ ਆਲੂ ਉਲੂ ਲਾਉਣੇ ਸੀ, ਥੋੜ੍ਹੇ ਵਾਹਣ ਨੂੰ ਅੱਗ ਲਾਈ ਸੀਗੀ ਤੇ ਇੱਥੇ ਪ੍ਰਸ਼ਾਸਨ ਆਇਆਗਾ, ਲੋਕਾਂ ਨੇ ਘਿਰਾਓ ਕੀਤਾ। ਪਿੰਡ ਦੇ ਸਮੁੱਚੇ ਲੋਕ, ਸਮੁੱਚੇ ਜਥੇ ਸਮੁੱਚੀਆਂ ਜਥੇਬੰਦੀਆਂ ਦੇ ਵਰਕਰ ਇੱਥੇ ਪਹੁੰਚੇ ਆ। ਜਿਹੜਾ ਉਹ ਕਿਸਾਨ ਆਏਗਾ ਸਾਡੀ ਉਹ ਘਿਰਾਓ ਉਹਨਾਂ ਦਾ ਕਰ ਕੀਤਾ ਹੋਇਆ, ਜਿਹੜੇ ਅਧਿਕਾਰੀ ਹੈ ਪ੍ਰਸ਼ਾਸਨ ਵਾਲੇ ਇੱਥੇ ਬੈਠੇ ਨੇ, ਲੋਕ ਇਕੱਠੇ ਹੋਏ ਆ। ਪਰ ਸਾਡੀ ਮੰਗ ਹੈ ਵੀ ਲੋਕ ਕਹਿ ਰਹੇ ਆ ਵੀ ਜਿਹੜੀ ਪਰਾਲੀ ਵੱਢੀ ਹੈ ਉਹ ਖੇਤਾਂ 'ਚ ਪਈ ਆ, ਉਹਦਾ ਲੈ ਜੇ ਸਰਕਾਰ, ਲੈ ਜੇ ਡੀਸੀ, ਲੈ ਜੇ ਮੁੱਖ ਮੰਤਰੀ ਲੈ ਜੇ, ਪਰ ਜਦੋਂ ਉਹ ਸਮੇਂ ਸਿਰ ਉਹਦਾ ਨਿਪਟਾਰਾ ਨਹੀਂ ਹੋਊਗਾ ਤਾਂ ਲੋਕਾਂ ਕੋਲੇ ਸਿਰਫ ਅੱਗ ਲਾਉਣ ਤੋਂ ਬਿਨਾਂ ਕੋਈ ਰਾਹ ਨਹੀਂ ਹੈ। ਲੋਕਾਂ ਨੇ ਕਣਕ ਬੀਜਣੀ ਹੈ, ਪਰ ਪ੍ਰਸ਼ਾਸਨ ਕੋਲੇ, ਸਰਕਾਰ ਕੋਲੇ ਬਹਾਨੇਬਾਜ਼ੀ ਤੋਂ ਬਿਨਾਂ ਕੋਈ ਹੱਲ ਨਹੀਂ ਹੈ। ਤਾਂ ਇਹਦੇ ਵਿੱਚ ਇਹੀ ਹੋ ਸਕਦਾ ਹੈ ਵੀ ਸਮੁੱਚੇ ਪੰਜਾਬ ਨੂੰ ਵੱਡੀ ਜੇਲ੍ਹ ਬਣਾ ਲਈ ਸਰਕਾਰ, ਨਾ ਉਹ ਤੋਂ ਜੇਲ੍ਹ ਬਣਨੀ ਹੈ, ਨਾ ਲੋਕ ਜੇਲ੍ਹ 'ਚ ਦਿੱਤੇ ਜਾਣੇ ਹੈ। ਪ੍ਰੋਪਰ ਇਹਦਾ ਹੱਲ ਨਹੀਂ, ਹੱਲ ਕਰੇ ਤਾਂ ਲੋਕ ਕਿਉਂ ਅੱਗ ਲਾਉਣ? ਅੱਜ ਮਤਲਬ ਭੈਣੀ ਬਾਗੇ ਦੇ ਵਿੱਚ ਉਹ ਜਿਹੜੇ ਅਧਿਕਾਰੀ ਆਏ ਆ ਅੱਗ ਲਾਉਣ ਤੇ, ਉਹਨਾਂ ਦਾ ਘਿਰਾਓ ਕੀਤਾ ਹੋਇਆ, ਗੱਲਬਾਤ ਚੱਲ ਰਹੀ ਹੈ।
ਘਿਰਾਓ ਕਿੰਨਾ ਟਾਈਮ ਜਾਰੀ ਰਹੂਗਾ?
ਘਿਰਾਓ ਅਣਮਿੱਥੇ ਸਮੇਂ ਦੀ ਰਹੂਗਾ ਜੀ।